ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਪ੍ਰਿਆਂਸ਼ੂ ਆ ਗਿਆ ਸ਼ੋਪ ਤੇ, ਤੇ ਆਪਾਂ ਹੁਣ ਤੁਹਾਡੇ ਨਾਲ ਕਰਾਂਗੇ ਗੱਲਬਾਤ ਬੈਠ ਕੇ, ਠੀਕ ਆ ਜੀ। ਤੇ ਪ੍ਰਿਆਂਸ਼ੂ ਦੇਖਦੇ ਬਾਹਰ ਕੀ ਕਰਦਾ ਆ। ਦੇਖੋ ਗਾਇਸ, ਤੁਹਾਡੇ ਸਾਹਮਣੇ ਆ, ਕਿੱਥੇ ਪੰਗੇ ਲੈਣ ਦਿਆ।
ਤੈਨੂੰ ਪਤਾ ਮੈਂ ਕੌਣ ਆ? ਮੈਂ ਹੂੰ ਭਈਆ।
ਉਹ ਤਾਂ ਤੂੰ ਲੱਗਦਾ, ਉਹਦੀ ਨਾ ਟੈਨਸ਼ਨ ਲੈ, ਉਹ ਤੂੰ ਲੱਗਣ ਦਿਆ।
ਉਦਾਂ ਤੈਨੂੰ ਪਤਾ ਮੈਂ ਕੌਣ ਆ? ਤੈਨੂੰ ਪਤਾ ਕੌਣ ਆ? ਮੈਂ ਹੈਗਾ ਬਿੱਲਾ। ਕਿੱਥੇ ਦਾ
ਹੁਣ
ਮੈਂ ਚੱਲਾਂ ਵਾਂ ਹਲੇ ਪੁਸ਼ਅਪ, ਪਹਿਲੇ ਡੰਡ ਮਾਰ ਲੈਂਦੇ ਆ। ਇੱਕ, ਦੋ, ਬਸ ਦੋ ਹੀ ਮਾਰ।
ਮਾਮਾ ਜਿਹੜਾ ਤੈਨੂੰ ਕੰਮ ਕਿਹਾ ਕਰ ਲਾ ਉਹ ਮੇਰਾ ਭਰਾ, ਐਵੇਂ ਤੈਨੂੰ ਪਤਾ ਹੀ ਆ ਫੇ,
ਇਹ ਪਤਾ ਕੌਣ ਆ? ਮੈਂ ਹੂੰ ਬਿਹਾਰੀ।
ਤੈਨੂੰ ਪਤਾ ਹਨਾ ਫੇ ਮੇਰਾ,
ਜੋ ਮਰਜੀ ਯਾਰ।
ਜੋ ਤੈਨੂੰ ਮੈਂ ਕਹਿਣ ਦਿਆਂ ਉਹ ਕਰ ਲਾ।
ਗੋਲ ਗੱਪਾ ਵਾਲਾ ਭਾਈ ਆਪਣਾ ਬੰਦਾ ਆ ਉਹ, ਠੀਕ ਹੈ ਨਾ?
ਹਾਂ, ਉਹ ਮੈਨੂੰ ਪਤਾ।
ਗੋਲ ਗੱਪੇ ਇੱਕ ਖਿਲਾਊਗਾ, ਕੁੜੀਆਂ 10 ਹੁੰਦੀਆਂ ਉਹਦੇ ਮਗਰ। ਪਰ ਗੋਲ ਗੱਪਿਆਂ ਦੇ ਮਗਰ, ਉਹਦੇ ਮਗਰ ਨਹੀਂ, ਮੈਂ ਤਾਂ ਗੋਲ ਗੱਪਿਆਂ ਦੇ ਪਿੱਛੇ ਵੀ। ਭਈਆ ਸੂਖੀ ਪਾਪੜੀ ਦੇਣਾ,
ਸੁੱਕੀ ਪਾਪੜੀ, ਸੁੱਕੀ ਪਾਪੜੀ ਦੇਣਾ ਭਈਆ।
ਭਈਆ ਸੂਖੀ ਪਾਪੜੀ ਤਾਂ ਦੇਣਾ ਨਮਕ ਲਗਾ ਕੇ।
ਸੁੱਕੀ ਪਾਪੜੀ।
ਬਸ ਕਾਕਾ, ਕੱਲ ਹੀ ਸਕੂਲ ਜਾਣਾ।
ਲੋ ਜੀ, ਪ੍ਰੀਤਮ ਭਰਾ ਆਪਣੇ ਕੋਲ ਬੈਠਾ, ਆਰਡਰ ਕੱਢਣ ਦਿਆ ਆ, ਚੈੱਕ ਕਰੋ।
ਇਹਦਾ ਕਹਿੰਦਾ ਸੀਗਾ ਮੈਂ, ਇਹ ਤੋਂ ਪੇਮੈਂਟ ਮੰਗਾਈ ਨਹੀਂ।
ਇਹਦੀ ਇਹਦਾ ਕੋਈ ਹੈ ਹੀ ਨਹੀਂ, ਉਹਨੂੰ ਕਹਿ ਹੀ ਦਿੱਤਾ ਆਊਟ ਆਫ ਸਟਾਕ, ਉਹਦੇ ਲਿਖ ਤਾਂ ਦਿੱਤਾ, ਹੈ ਹੀ ਨਹੀਂ ਇਹ।
ਹੂੰ। ਰੋਲੇ ਬ੍ਰਦਰ। ਇਹ ਚੀਜ਼ ਹੈਗੀ ਆ ਵਾਲੀ।
ਇਹ ਵਾਲਾ ਇਹ ਹੈ ਹੀ ਨਹੀਂ ਬਿੱਗੇ। ਇਹ ਹੈਗਾ ਉੱਧਰ, ਇਹ ਲੈ ਕੇ ਗਿਆ ਸੀ ਰਾਹੁਲ ਭਾਜੀ ਉੱਧਰ ਰੱਖਣੇ।
ਆ ਪਿਆ ਉਧਰ। ਹਾਂ। ਪਤਾ ਨਹੀਂ ਕਦੋਂ ਲੈ ਗਿਆ, ਪਿਆ ਆ।
ਬਸ ਫਿਰ ਇਹਨੂੰ ਕਹਿ ਦੇ ਉਹ ਹੈਗਾ ਆ, ਉਹ ਵਾਲਾ ਕਹਿ ਦੇ ਉਹ, ਤੇ ਇੱਕ ਉਹ ਹਾਂ ਜਿਹੜਾ ਇਹ ਤਾਂ ਮੈਂ ਲਿਖਿਆ, ਮੈਂ ਲਿਖਿਆ।
ਇਹ ਆਊਟ ਆਫ ਸਟਾਕ ਕਿੰਨੇ ਲਿਖਿਆ? ਚਲੋ ਮੈਂ ਦੇਖ ਲੂੰਗਾ, ਉੱਧਰ ਪਿਆ ਮੈਂ ਦੇਖਿਆ ਸੀ।
ਇਹ ਦੇਖ ਲਈ ਜੇ ਉੱਧਰ। ਕਦੋਂ ਦੇਖਿਆ ਤੂੰ?
ਕੱਲ੍ਹ ਹੀ ਤੇ ਪਰਸੋਂ ਦੇਖਿਆ ਸੀ।
ਕੱਲ੍ਹ ਪਰਸੋਂ। ਇੱਕ ਤਾਂ ਪੈਕ ਕੀਤਾ ਹੁਣ ਇਹਦੇ ਨਾਲ ਦਾ ਹੀ, ਸੇਮ ਹੀ ਪੈਕ ਕੀਤਾ।
ਪੈਕ ਕੀਤਾ ਕਦੋਂ?
ਹਾਂ, ਦੁਪਹਿਰੇ ਪੈਕ ਕੀਤਾ ਮੈਂ ਤੇ ਰਾਹੁਲ ਭਾਈ ਨੇ।
ਪਤਾ ਨਹੀਂ, ਫਿਰ ਆਹੀ ਕੀਤਾ ਉਹਨਾਂ ਨੂੰ ਲੱਗਦਾ। ਇੱਕ ਹੀ ਪੀਸ ਪਿਆ ਸੀ ਉੱਧਰ। ਉੱਧਰੋਂ ਕੀਤਾ ਸੀ।
ਉਧਰ ਨਹੀਂ ਨਹੀਂ, ਉਹ ਤਾਂ ਇੱਧਰ ਪਿਆ ਹੈਗਾ, ਉਹ ਇੱਧਰ ਪਿਆ ਸੀ।
ਇੱਕ ਉੱਧਰ ਵੀ ਪਿਆ ਹੈ।
ਉਹ ਵੀ ਹੋਰ ਹੋਣਾ ਹੈਗਾ ਇੱਕ ਨੰਬਰ ਆਹ ਪਿਆ ਆ, ਉਹ ਲਿਫਾਫੇ 'ਚ ਪੈਕ ਕੀਤਾ ਜਿਹੜਾ ਥੱਲੇ ਹੈ ਨਾ।
ਮਿਲ ਹਾਂਜੀ ਹਾਂਜੀ।
ਹਾਂ, ਆ ਗਈ ਸਮਝ ਮੈਨੂੰ। ਬਾਕੀ ਗਾਇਸ, ਸਾਡੀ ਵੀਡੀਓ ਨੂੰ ਤੁਸੀਂ ਜੁੜੇ ਰਹੋ ਬਲੌਗ ਵੇਖਣ ਲਈ। ਆਪਾਂ ਗੱਲ ਕਰਦੇ ਸੀ ਇੱਧਰ ਆਰਡਰ ਦੇ ਕੱਢਣ ਦੀ ਹੈ ਨਾ WhatsApp ਤੇ। ਫੋਨ ਆ ਗਿਆ ਜੀ, ਚੱਕੋ ਇਹਦਾ।
ਉਹਦੀ ਸਾਲਾ।
ਲੋ ਜੀ ਗਾਇਜ਼, ਆਪਾਂ ਦੇਖਣ ਦੇ ਸੀ ਕਸਟਮਰ ਤੇ ਭਾਜੀ ਹੁਣੀ ਸੀਗੇ, ਕਹਿੰਦੇ ਬੂਟ ਲੈਣੇ ਆ। ਆਪਾਂ ਬੂਟ ਦਿੱਤੇ ਉਹਨਾਂ ਨੂੰ ਹੁਣ ਤੇ ਭਾਜੀ ਹੁਣੀ ਚੱਲ ਗਏ ਤੇ ਆਪਾਂ ਮੈਂ ਕਿਹਾ ਥੋੜਾ ਜਿਹਾ ਟੱਪਾ ਲਾ ਲਈਏ ਵਿੱਚ। ਇਹ ਭਾਜੀ ਹੁਣੀ ਸੀਗੇ। ਗਾਇਜ਼, ਆਪਾਂ ਕਰਦੇ ਆ ਬੂਟਾਂ ਦੀ ਸਫਾਈ, ਬੈਗ ਚੱਕ ਦੇਣੇ ਇੱਥੋਂ ਆ ਸਾਰੇ ਅੱਗੇ ਜਿਹੜੇ, ਤੇ ਇਹ ਆਪਾਂ ਰੱਖ ਦੇਣੇ ਆ ਅੰਦਰ ਹੁਣ ਥੋੜੇ ਟਾਈਮ ਤੱਕ। ਕਸਟਮਰ ਅਟੈਂਡ ਕਰਦਾ। ਮਹਿਕ ਪਿਆਰ ਦੀ ਲੋਕਾਂ ਬਦਨਾਮ ਕਰਤੀ। ਲਓ ਜੀ ਗਾਇਜ਼, ਇੱਥੇ ਕਰਦੇ ਆ ਆਪਾਂ ਬਲੌਗ ਦੀ ਐਂਡਿੰਗ। ਠੀਕ ਆ ਜੀ, PV08 daily blog channel ਨੂੰ ਜਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਸਾਰੇ ਭਰਾ ਆਪਣੇ, ਭੈਣਾਂ ਸਬਸਕ੍ਰਾਈਬ ਜਰੂਰ ਕਰ ਲਓ ਸਾਡੇ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, thank you, ਧੰਨਵਾਦ।